ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਮੈਂ ਰਜਵੰਤ ਕੌਰ ਅੱਜ ਤੁਹਾਨੂੰ ਪੰਜਾਬੀ ਵਿਸ਼ੇ ਦੇ ਵਿਆਕਰਨ ਭਾਗ ਵਿੱਚੋਂ ਮੁਹਾਵਰੇ ਭਾਗ ਛੇ ਕਰਵਾਵਾਂਗੀ। ਇਸ ਵਿੱਚ ਅਸੀਂ ਇਕਵੰਜਾ ਤੋਂ ਸੱਠ ਮੁਹਾਵਰੇ ਕਰਾਂਗੇ। ਮੁਹਾਵਰਾ ਨੰਬਰ ਇਕਵੰਜਾ, ਹੱਡ ਭੰਨਣੇ ਭਾਵ ਮਿਹਨਤ ਕਰਨੀ। ਇਹ ਮੁਹਾਵਰਾ ਹੱਥੀਂ ਮਿਹਨਤ ਕਰਨ ਵਾਲਿਆਂ ਲਈ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਸਫਲਤਾ ਹੱਡ ਭੰਨਣ ਵਾਲਿਆਂ ਦੇ ਪੈਰ ਚੁੰਮਦੀ ਹੈ। ਮੁਹਾਵਰਾ ਨੰਬਰ ਬਵੰਜਾ, ਹੱਥ ਚੁੱਕਣਾ ਭਾਵ ਮਾਰਨਾ। ਇਹ ਮੁਹਾਵਰਾ ਗੱਲ ਕਰਕੇ ਕੋਈ ਗੱਲ ਨਿਪਟਾਉਣ ਦੀ ਬਜਾਏ ਜਦ ਕੋਈ ਮਾਰ ਕੁਟਾਈ 'ਤੇ ਉਤਰ ਆਵੇ ਤਾਂ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਚਰਨਜੀਤ ਹਰ ਛੋਟੀ ਜਿਹੀ ਗੱਲ 'ਤੇ ਆਪਣੀ ਘਰ ਵਾਲੀ 'ਤੇ ਹੱਥ ਚੁੱਕ ਲੈਂਦਾ ਹੈ। ਮੁਹਾਵਰਾ ਨੰਬਰ ਤਰਵੰਜਾ, ਹੱਥ ਪਾਉਣਾ ਭਾਵ ਕੰਮ ਸ਼ੁਰੂ ਕਰਨਾ। ਇਹ ਮੁਹਾਵਰਾ ਬਿਨਾਂ ਕਿਸੇ ਸੰਗ ਸ਼ਰਮ ਤੋਂ ਜਦ ਕੋਈ ਵੀ ਕੰਮ ਕਰਨ ਲਈ ਤਿਆਰ ਹੋ ਜਾਂਦਾ ਹੈ ਤਾਂ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਜਿਹੜੇ ਲੋਕ ਹਰ ਕੰਮ ਨੂੰ ਹੱਥ ਪਾਉਂਦੇ ਹਨ, ਉਹ ਕਦੀ ਨਾ ਕਦੀ ਸਫਲ ਹੋ ਹੀ ਜਾਂਦੇ ਹਨ। ਮੁਹਾਵਰਾ ਨੰਬਰ ਚੁਰੰਜਾ, ਹੱਥੀਂ ਛਾਵਾਂ ਕਰਨੀਆਂ ਭਾਵ ਆਦਰ ਮਾਣ ਕਰਨਾ। ਇਹ ਮੁਹਾਵਰਾ ਬਹੁਤ ਜ਼ਿਆਦਾ ਆਓ ਭਗਤ ਕਰਨ ਵਾਲੇ ਲੋਕਾਂ ਲਈ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਪੰਜਾਬੀ ਲੋਕ ਘਰ ਆਏ ਮਹਿਮਾਨਾਂ ਨੂੰ ਹੱਥੀਂ ਛਾਵਾਂ ਕਰਦੇ ਹਨ। ਮੁਹਾਵਰਾ ਨੰਬਰ ਪਚਵੰਜਾ, ਹੱਡੀਆਂ ਦੀ ਮੁੱਠ ਭਾਵ ਬਹੁਤ ਕਮਜ਼ੋਰ। ਇਹ ਮੁਹਾਵਰਾ ਜਿਹੜਾ ਵਿਅਕਤੀ ਬਹੁਤ ਕਮਜ਼ੋਰ ਹੋਵੇ, ਪਤਲਾ ਹੋਵੇ, ਉਹਦੇ ਲਈ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਪ੍ਰਵੀਨ ਤਾਂ ਬਿਮਾਰ ਹੋਣ ਤੋਂ ਬਾਅਦ ਹੱਡੀਆਂ ਦੀ ਮੁੱਠ ਹੋ ਗਈ ਹੈ। ਮੁਹਾਵਰਾ ਨੰਬਰ ਛਪੰਜਾ, ਹੱਥ ਪੈਰ ਮਾਰਨਾ ਭਾਵ ਕੋਸ਼ਿਸ਼ ਕਰਨਾ। ਇਹ ਮੁਹਾਵਰਾ ਉਸ ਵਿਅਕਤੀ ਲਈ ਵਰਤਿਆ ਜਾਂਦਾ ਹੈ ਜੋ ਹਰ ਤਰ੍ਹਾਂ ਦਾ ਕੰਮ ਕਰਨ ਲਈ ਤਿਆਰ ਹੋ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਰਣਜੀਤ ਨੇ ਨੌਕਰੀ ਲਈ ਹੱਥ ਪੈਰ ਮਾਰੇ ਪਰ ਉਹ ਸਫਲ ਨਾ ਹੋ ਸਕਿਆ। ਮੁਹਾਵਰਾ ਨੰਬਰ ਸਤਵੰਜਾ, ਹੱਥ ਤੰਗ ਹੋਣਾ ਭਾਵ ਗਰੀਬੀ ਹੋਣਾ। ਇਹ ਮੁਹਾਵਰਾ ਜਦ ਕਿਸੇ ਮੁਸੀਬਤ ਕਾਰਨ ਜਾਂ ਕੋਈ ਪ੍ਰੋਬਲਮ ਆ ਜਾਣ ਕਰਕੇ ਪੈਸੇ ਦੀ ਕਮੀ ਹੁੰਦੀ ਹੈ ਤਾਂ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਲੋਕਡਾਊਨ ਦੇ ਵਿੱਚ ਤਕਰੀਬਨ ਹਰ ਇੱਕ ਬੰਦੇ ਦਾ ਹੱਥ ਤੰਗ ਹੋ ਗਿਆ ਸੀ।
ਮੁਹਾਵਰਾ ਨੰਬਰ ਅਠਵੰਜਾ, ਹੱਥ ਵਟਾਉਣਾ ਭਾਵ ਮਦਦ ਕਰਨਾ। ਇਹ ਮੁਹਾਵਰਾ ਕਿਸੇ ਵੀ ਕੰਮ ਵਿੱਚ ਕਿਸੇ ਦੀ ਮਦਦ ਕਰਨ 'ਤੇ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਸਤੀਸ਼ ਬਹੁਤ ਸਿਆਣਾ ਹੈ, ਪੜ੍ਹਨ ਦੇ ਨਾਲ ਨਾਲ ਆਪਣੇ ਪਿਤਾ ਦਾ ਹਰ ਕੰਮ ਵਿੱਚ ਹੱਥ ਵਟਾਉਂਦਾ ਹੈ। ਮੁਹਾਵਰਾ ਨੰਬਰ ਉਣਾਹਠ, ਹੱਥ ਮਲਣੇ ਭਾਵ ਪਛਤਾਉਣਾ। ਇਹ ਮੁਹਾਵਰਾ ਉਹਨਾਂ ਲੋਕਾਂ ਲਈ ਵਰਤਿਆ ਜਾਂਦਾ ਹੈ ਜੋ ਆਪਣੇ ਕੰਮ ਦੇ ਟਾਈਮ 'ਤੇ ਕੰਮ ਨਹੀਂ ਕਰਦੇ ਅਤੇ ਬਾਅਦ ਵਿੱਚ ਹੋਏ ਨੁਕਸਾਨ ਨੂੰ ਵੇਖ ਕੇ ਰੋਂਦੇ ਹਨ, ਤਾਂ ਇਹ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਨਲਾਇਕ ਵਿਦਿਆਰਥੀ ਫੇਲ ਹੋਣ ਤੋਂ ਬਾਅਦ ਹੱਥ ਮਲਦੇ ਹੀ ਰਹਿ ਜਾਂਦੇ ਹਨ। ਮੁਹਾਵਰਾ ਨੰਬਰ ਸੱਠ, ਹਵਾਈਆਂ ਉੱਡਣੀਆਂ ਭਾਵ ਚਿਹਰੇ ਦਾ ਰੰਗ ਉੱਡ ਜਾਣਾ। ਇਹ ਮੁਹਾਵਰਾ ਜਦ ਕੋਈ ਗਲਤ ਕੰਮ ਕਰਦਾ ਫੜਿਆ ਜਾਵੇ ਤਾਂ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਜਦੋਂ ਜਸ਼ਨ ਚੋਰੀ ਕਰਦਾ ਫੜਿਆ ਗਿਆ ਤਾਂ ਉਸ ਦੀਆਂ ਹਵਾਈਆਂ ਉੱਡ ਗਈਆਂ। ਧੰਨਵਾਦ।